ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਸਵੇਰ ਦਾ ਟਾਈਮ ਹੈਗਾ, 7:30 ਵਜੇ ਹੋਏ ਨੇ ਤੇ ਮੈਂ ਟਾਈਮ ਨਾਲ ਉੱਠ ਗਈ ਸੀ ਅੱਜ, ਕਿਉਂਕਿ ਅੱਜ ਮੋਕਸ਼ੀ ਨੇ ਜਾਣਾ ਸੀ ਸਕੂਲ। ਸੋ ਬੱਚਿਆਂ ਦੇ ਸਕੂਲ ਸਟਾਰਟ ਹੋ ਗਏ ਅੱਜ ਤੋਂ ਤੇ ਬਟ ਅੱਜ ਨਾ ਮੈਂ ਬਹੁਤ ਵਧੀਆ ਟਾਈਮ ਨਾਲ ਉੱਠ ਗਈ, ਸਾਰੇ ਕੰਮ ਟਾਈਮ ਨਾਲ ਹੋ ਗਏ ਤੇ ਮੋਕਸ਼ੀ ਵੀ ਸਕੂਲ ਚਲ ਗਈ, ਸਾਰੇ ਕੰਮ ਮੈਂ ਆਰਾਮ ਨਾਲ ਕਰ ਲਏ ਅੱਜ। ਸੋ ਅੱਜ ਮੈਂ ਬਹੁਤ ਖੁਸ਼ ਸੀ ਕਿਉਂਕਿ ਬੱਚੇ ਹੈ ਨਾ, ਬੱਚਾ ਘਰ ਹੋਵੇ ਤਾਂ ਕੰਮ ਨਹੀਂ ਕਰਨ ਦਿੰਦੇ ਬੱਚੇ, ਤਾਂ ਕਰਕੇ ਬਸ ਸਵੇਰ ਦਾ ਟਾਈਮ ਸੀ। ਸਭ ਤੋਂ ਪਹਿਲਾਂ ਉੱਠ ਕੇ ਮੈਂ ਵਾਸ਼ਰੂਮ ਵਗੈਰਾ ਗਈ ਤੇ ਫਿਰ ਆਪਣਾ ਬਰੱਸ਼ ਵਗੈਰਾ ਕਰਿਆ, ਫਰੈਸ਼ ਵਗੈਰਾ ਹੋ ਕੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਚਾਹ ਸਾਰਿਆਂ ਲਈ। ਅਸੀਂ ਸਾਰਿਆਂ ਨੇ ਚਾਹ ਪੀਤੀ ਤੇ ਹੁਣ ਫਿਰ ਮੈਂ ਪਾਪਾ ਮੰਮੀ ਸਾਰਿਆਂ ਨੂੰ ਚਾਹ ਦੇ ਕੇ ਆ ਜਾਊਂਗੀ ਆਪਣੇ ਰੂਮ ਦੇ ਵਿੱਚ ਚਾਹ ਲੈ ਕੇ। ਮੈਂ ਇਹਨਾਂ ਨੂੰ ਵੀ, ਆਪਣੇ ਹਸਬੈਂਡ ਦੀ ਚਾਹ ਵੀ ਨਾਲ ਹੀ ਰੱਖਤੀ ਸੀ ਤੇ ਮੈਂ ਇਹਨਾਂ ਨੂੰ ਵੀ ਉਠਾ ਰਹੀ ਸੀ ਵੀ ਉੱਠ ਜਾਓ, ਤੁਸੀਂ ਚਾਹ ਪੀ ਲਓ। ਦੋ ਤਿੰਨ ਵਾਰ ਇਹਨਾਂ ਨੂੰ ਉਠਾਇਆ, ਫਿਰ ਇਹ ਉੱਠੇ ਨਹੀਂ। ਫਿਰ ਮੈਂ ਕਿਹਾ ਚਲੋ ਹਲੇ ਜ਼ਿਆਦਾ ਟਾਈਮ ਤਾਂ ਨਹੀਂ ਹੋਇਆ, ਵੀ 7:30 ਹੀ ਵੱਜੇ ਨੇ, ਵੀ ਇਹਨਾਂ ਨੇ ਤਾਂ 9, 9:30 ਵਜੇ ਤੱਕ ਜਾਣਾ ਹੁੰਦਾ, ਵੀ ਚਲੋ ਕੋਈ ਨਾ, ਅੱਧਾ ਘੰਟਾ ਹੋਰ ਸੋ ਲੈਣ। ਤੇ ਬਸ ਫਿਰ ਮੈਂ ਆਪਣਾ ਨਾਲ ਫੋਨ ਚਲਾਉਣ ਲੱਗ ਗਈ ਸੀ, ਮੇਰੇ ਹਸਬੈਂਡ ਦਾ ਹੀ ਫੋਨ ਸੀਗਾ। ਤੇ ਫਿਰ ਮੈਂ ਨਾ ਜਦੋਂ ਵੀ ਕੋਈ ਖਾ ਰਹੀ ਪੀ ਰਹੀ ਹੋਵਾਂ, ਥੋੜ੍ਹਾ ਜਿਹਾ ਮੈਨੂੰ ਇਹ ਹੁੰਦਾ ਕਿ ਮੈਂ ਫੋਨ ਚਲਾ ਲਾਂ, ਵੀ ਚਲੋ ਕੁਛ ਨਯਾ ਅਪਡੇਟ YouTube 'ਚ ਕੋਈ ਦੇਖ ਲਾਂ ਜਾਂ ਕੁਛ ਵੀ। ਬਸ ਮੈਂ ਉਹ ਚਲਾ ਰਹੀ ਸੀ ਤੇ ਨਾਲ ਨਾਲ ਫਿਰ ਮੈਂ ਆਪਣੀ ਚਾਹ ਵੀ ਪੀ ਜਾਂਦੀ ਸੀ। ਚਾਹ ਮੈਂ ਬਿਲਕੁਲ ਖਾਲੀ ਪੀਤੀ ਸੀਗੀ, ਕੁਛ ਨਹੀਂ ਲਿਆ ਚਾਹ ਨਾਲ। ਮੈਂ ਤਾਂ ਨਹੀਂ ਲਿਆ ਕਿਉਂਕਿ ਨਾ ਮੈਂ ਹੁਣ ਬਾਹਰਲੀਆਂ ਚੀਜ਼ਾਂ, ਨਮਕੀਨ, ਬਿਸਕੁਟ, ਇਹ ਕੁਛ ਸਾਰਾ ਕੁਛ ਮੈਂ ਅਵੋਇਡ ਕਰ ਰਹੀ ਹਾਂ ਵੀ ਕੁਛ ਨਾ ਖਾਵਾਂ, ਤਾਂ ਕਰਕੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਕਿਚਨ ਦੇ ਵਿੱਚ ਆ ਜਾਊਂਗੀ, ਫਿਰ ਮੈਂ ਆਪਣੇ ਮੋਕਸ਼ੀ ਦੀ ਪਰਾਂਠੀ ਵਗੈਰਾ ਬਣਾ ਕੇ ਰੱਖੂੰਗੀ, ਕਿਉਂਕਿ ਫਿਰ ਇਹਨੇ ਸਕੂਲ ਜਾਣਾ ਸੀ ਨਾ, ਟਿਫਿਨ ਰੈਡੀ ਕਰਨਾ ਸੀਗਾ। ਤਾਂ ਕਰਕੇ ਮੈਂ ਮੋਕਸ਼ੀ ਦੀ ਪਰਾਂਠੀ ਇੱਕ ਟਿਫਿਨ ਦੇ ਵਿੱਚ ਪੈਕ ਕਰ ਦੂੰਗੀ ਤੇ ਇੱਕ ਇਹਨੂੰ ਬਣਾ ਕੇ ਖਵਾਉਂਗੀ। ਵੀ ਮੈਂ ਸੋਚਿਆ ਸੀ ਵੀ ਚਲੋ ਇੱਕ ਖਾ ਲੇ ਥੋੜ੍ਹਾ ਬਹੁਤ, ਵੀ ਘਰੋਂ ਕੁਛ ਖਾ ਕੇ ਜਾਏ। ਤੇ ਵਿੱਚ ਫਿਰ ਮੈਨੂੰ ਕਾਲ ਆ ਗਿਆ ਸੀ, ਫਿਰ ਮੈਂ ਉਹ ਕਾਲ ਅਟੈਂਡ ਕਰਨ ਲੱਗ ਗਈ ਸੀਗੀ ਤੇ ਬਟ ਮੈਂ ਇਹ ਭੁੱਲ ਗਈ ਸੀ ਕਿ ਕੈਮਰਾ ਮੇਰਾ ਸਟਾਰਟ ਹੈ। ਚਲੋ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਤੇ ਹੁਣ ਇੱਥੇ ਫਿਰ ਮੈਂ ਪਰਾਂਠੀਆਂ ਬਣਾ ਰਹੀ ਸੀ। ਮੋਕਸ਼ ਦੇ ਟਿਫਨ ਦੇ ਵਿੱਚ ਮੈਂ ਜ਼ਿਆਦਾ ਕੁਛ ਨਹੀਂ ਪਾਇਆ ਸੀਗਾ, ਇੱਕ ਪਰਾਂਠੀ ਪਾਈ ਸੀ ਤੇ ਪਾਣੀ ਤਾਂ ਲਿਜਾਂਦੀ ਲਿਜਾਂਦੀ ਹੈ ਤੇ ਨਾਲ ਮੈਂ ਇੱਕ ਲੇਜ਼ ਦਾ ਪੈਕੇਟ ਪਾ ਦਿੱਤਾ ਸੀ ਵੀ ਚਲੋ ਖਾ ਲੇਗੀ। 2 ਘੰਟੇ ਬੈਠ ਆਈ ਸੀਗੀ। 8:30 ਵਜੇ ਪਾਪਾ ਛੱਡ ਆਏ ਸੀ ਤੇ 11:30 ਲੈ ਆਏ ਸੀਗੇ ਇਹਨੂੰ।
ਕਿਉਂਕਿ 8:30 ਦਾ ਟਾਈਮ ਹੈ ਸਕੂਲ ਦਾ ਤੇ 11:30 ਨੂੰ ਲਿਆਉਣਾ ਹੁੰਦਾ ਹੈਗਾ। ਹਾਲੇ ਤਾਂ 2-2.5 ਘੰਟੇ ਹੀ ਬੈਠਦੀ ਹੈ, ਕਿਉਂਕਿ ਇੱਕ ਵਾਰ ਇਹਨੂੰ ਆਪਾਂ ਪਲੇਵੇ 'ਚ ਲਗਾਇਆ ਹੋਇਆ ਛੋਟੇ ਸਕੂਲ 'ਚ, ਫਿਰ ਅਗਲੇ ਸਾਲ ਆਪਾਂ ਇਹਨੂੰ ਵੱਡੇ ਸਕੂਲ 'ਚ ਲਗਾ ਦਾਂਗੇ। ਹਾਲੇ 3 ਸਾਲ ਦੀ ਵੀ ਨਹੀਂ ਹੋਈ, ਬਸ ਥੋੜ੍ਹੇ ਦਿਨਾਂ ਦੇ ਵਿੱਚ 3 ਸਾਲ ਦੀ ਹੋ ਜਾਏਗੀ। 14 ਜੁਲਾਈ ਨੂੰ ਮੋਕਸ਼ੀ ਦਾ ਬਰਥਡੇ ਹੁੰਦਾ ਹੈਗਾ ਤੇ ਬਟ ਸਾਨੂੰ ਪਤਾ ਹੀ ਨਹੀਂ ਲੱਗਿਆ ਉਹ 3 ਸਾਲ ਦੀ ਕਿੱਦਾਂ ਹੋ ਗਈ। 3 ਸਾਲ ਕਿੱਦਾਂ ਬੀਤੇ ਨੇ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ। ਇੱਕ ਵੀ ਇਵੇਂ ਹੁੰਦਾ ਨਾ ਕਿ ਆਪਾਂ ਵੈਸੇ ਨਾ ਟਾਈਮ ਦਾ ਬਿਲਕੁਲ ਨਹੀਂ ਪਤਾ ਲੱਗਦਾ ਕਿੰਜ ਬੀਤ ਰਿਹਾ, ਤੇਜ਼ੀ ਨਾਲ ਟਾਈਮ ਬੀਤੀ ਜਾ ਰਿਹਾ, ਬੀਤੀ ਜਾ ਰਿਹਾ, ਕੁਛ ਪਤਾ ਹੀ ਨਹੀਂ ਲੱਗ ਰਿਹਾ। ਤੇ ਚਲੋ ਕੋਈ ਨਹੀਂ। ਤੇ ਉਸ ਤੋਂ ਬਾਅਦ ਫਿਰ ਮੈਂ ਰੈਡੀ ਕਰਨ ਲੱਗ ਗਈ ਸੀ ਮੋਕਸ਼ੀ ਨੂੰ। ਮੋਕਸ਼ੀ ਨੂੰ ਰੈਡੀ ਕਰਦੀ ਕਰਦੀ ਫਿਰ ਮੈਂ ਉਹਨੂੰ ਗੱਲਾਂ ਦੇ ਵਿੱਚ ਲਗਾ ਰਹੀ ਸੀ, ਕਿਉਂਕਿ ਨਾ ਉਹ ਰੈਡੀ ਹੋਣ ਲੱਗਿਆ ਥੋੜ੍ਹਾ ਜਿਹਾ ਤੰਗ ਕਰਦੀ ਹੈਗੀ, ਤਾਂ ਕਰਕੇ ਬਸ ਉਹਨੂੰ ਮੈਂ ਗੱਲਾਂ ਦੇ ਵਿੱਚ ਲਗਾ ਰਹੀ ਸੀ ਤੇ ਉਹਨੂੰ ਕੱਪੜੇ ਵਗੈਰਾ ਪਾ ਤੇ ਉਸ ਤੋਂ ਬਾਅਦ ਫਿਰ ਮੈਂ ਉਹਦੀ ਗੁੱਤ ਕਰੀ ਤੇ ਨਾਲ ਫਿਰ ਮੈਂ ਮੰਮੀ ਮੰਨੂ ਸਾਰੇ ਇਕੱਠੇ ਬੈਠੇ ਸੀਗੇ ਤੇ ਗੱਲਾਂ ਬਾਤਾਂ ਕਰ ਰਹੇ ਸੀਗੇ। ਤੇ ਹੁਣ ਮੈਂ ਮੋਕਸ਼ੀ ਸਕੂਲ ਕਹਿ ਰਹੀ ਹਾਂ, ਮੋਕਸ਼ੀ ਦੇ ਸਿਰ ਦੇ ਵਿੱਚ ਤੇਲ ਲਗਾ ਕੇ ਚੰਗੀ ਤਰ੍ਹਾਂ ਉਹਨੂੰ ਮਸਾਜ ਕਰਕੇ ਉਸ ਤੋਂ ਬਾਅਦ ਫਿਰ ਮੈਂ ਉਹਦੇ ਗੁੱਤਾ ਕਰੂੰਗੀ। ਗੁੱਤਾ ਤਾਂ ਉਹਨੇ ਇੱਕ ਹੀ ਕਰਾਈ ਸੀਗੀ ਮਸਾਂ, ਉਹ ਕੰਘਾ ਕਰਾਉਂਦੀ ਹੈ, ਵਾਲਾਂ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੀ ਬਿਲਕੁਲ ਵੀ, ਕਹੇਗੀ ਮੇਰੇ ਦਰਦ ਹੁੰਦਾ, ਦਰਦ ਹੁੰਦਾ। ਬਟ ਫਿਰ ਵੀ ਮੈਂ ਉਹਦੇ ਗੁੱਤ ਕਰ ਦਿੱਤੀ ਧੱਕੇ ਨਾਲ ਵੀ ਇੰਨੇ ਦਿਨ ਹੋ ਗਏ, ਮਹੀਨਾ ਹੋ ਗਿਆ ਉਹਨੂੰ ਘਰ ਜਿੱਦਾਂ ਦੀ ਛੁੱਟੀਆਂ ਹੋਈਆਂ ਨਾ, ਚੱਜ ਤਰ੍ਹਾਂ ਮੇਰੇ ਤੋਂ ਨਾ ਗੁੱਤ ਕਰਾਵੇ ਨਾ ਤੇਲ ਲਵਾਵੇ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਬਹੁਤ ਤੰਗ ਕਰਦੀ ਹੈਗੀ। ਬਟ ਅੱਜ ਮੈਨੂੰ ਪਹਿਲਾਂ ਤਾਂ ਐਵੇਂ ਸੀਗਾ ਵੀ ਇੰਨੇ ਦਿਨ ਹੋ ਗਏ ਇਹ ਘਰ ਹੈਗੀ, ਵੀ ਕਿਤੇ ਮੈਨੂੰ ਪਰੇਸ਼ਾਨ ਨਾ ਕਰੇ ਵੀ ਮੈਂ ਅੱਜ ਸਕੂਲ ਨਹੀਂ ਜਾਣਾ। ਬਟ ਜਿਵੇਂ ਅਸੀਂ ਇਹਨੂੰ ਸਵੇਰੇ ਉਠਾਇਆ ਨਾ ਵੀ ਉੱਠ ਜਾ, ਸਕੂਲ ਜਾਣਾ, ਮਿੰਟਾਂ ਦੇ ਵਿੱਚ ਉੱਠ ਗਈ, ਬਿਲਕੁਲ ਵੀ ਇਹਨੇ ਤੰਗ ਨਹੀਂ ਕੀਤਾ। ਬਸ 15-20 ਮਿੰਟ ਖੇਲੀ, ਉਸ ਤੋਂ ਬਾਅਦ ਅਸੀਂ ਇਹਨੂੰ ਨਹਾ ਧਵਾ ਕੇ ਰੈਡੀ ਕਰਤਾ ਸਕੂਲ ਲਈ ਤੇ ਮੈਂ ਆਪਣਾ ਇਹਦਾ ਬੈਗ ਪੈਕ ਕਰਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਇਹਨੂੰ ਪਾਪਾ ਛੱਡ ਆਏ ਸੀਗੇ। ਬਸ ਅੱਗੇ ਤੁਸੀਂ ਸਾਰੇ ਵੀਡੀਓ ਦੇਖੋਗੇ ਹੀ, ਮੈਂ ਸਾਰਾ ਵਲੌਗ ਬਣਾਇਆ ਸੀਗਾ ਵੀ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੂੰਗੀ ਕਿ ਅੱਜ ਮੋਕਸ਼ੀ ਸਕੂਲ ਚੱਲੀ ਹੈਗੀ। ਤੇ ਅੱਜ ਨਾ ਮੈਂ ਸਵੇਰੇ ਉੱਠੀ ਸੀ ਬਹੁਤ ਖੁਸ਼-ਖੁਸ਼ ਕਿ ਹਨਾ ਵਧੀਆ ਬੱਚਾ ਘਰੋਂ ਜਾ ਰਿਹਾ, ਕਿ ਮੈਂ ਆਰਾਮ ਨਾਲ ਕੰਮ ਕਰ ਲੂੰਗੀ, ਵੀ ਜਿਹੜੀ ਚੀਜ਼ ਮੈਂ ਜਿੱਥੇ ਰੱਖੂੰਗੀ ਉੱਥੇ ਹੀ ਰਹੇਗੀ। ਕਿਉਂਕਿ ਨਾ ਮੋਕਸ਼ੀ ਮੰਨ ਲਓ ਮੈਂ ਪੋਚਾ ਲਾ ਰਹੀ ਸੀ, ਝਾੜੂ, ਕੁਛ ਵੀ, ਵਿੱਚ ਉਹਦੇ ਖਿਡੌਣੇ ਪਏ ਰਹਿੰਦੇ ਸੀ, ਮੈਨੂੰ ਜ਼ਿਆਦਾਤਰ ਕੰਮ ਨਹੀਂ ਕਰਨ ਦਿੰਦੀ ਸੀ। ਹੁਣ ਅੱਜ ਮੈਂ ਬਿਲਕੁਲ ਆਰਾਮ ਨਾਲ ਕੰਮ ਕੀਤਾ ਹੈਗਾ ਬੇਫਿਕਰੀ ਹੋ ਕੇ। ਹੁਣ ਬਸ ਮੈਂ ਨਾ ਇੱਥੇ ਮੋਕਸ਼ੀ ਨੂੰ ਰੋਟੀ ਖਵਾ ਰਹੀ ਸੀ ਕਿ ਮੈਂ ਕਿਹਾ ਚਲੋ ਘਰ ਕੁਛ ਖਾ ਜੇ ਹਨਾ, ਮਾਂ ਨੂੰ ਕਦੇ ਵੀ ਤਸੱਲੀ ਨਹੀਂ ਮਿਲਦੀ ਕਿ ਉਹਦਾ ਬੱਚਾ ਕੁਛ ਖਾ ਲੇ, ਖਾ ਲੇ ਹਨਾ। ਤਾਂ ਬਸ ਉਹਨੇ ਜ਼ਿਆਦਾ ਕੁਛ ਤਾਂ ਨਹੀਂ ਖਾਇਆ, ਦੋ ਤਿੰਨ ਪਰਾਂਠੀਆਂ, ਪਰਾਂਠੀ ਦੀ ਬਾਈਟ ਖਾਏ ਨੇ, ਤਾਂ ਬਸ ਇਹੀ ਖਾਏ। ਉਹ ਵੀ ਮੈਂ ਉਹਨੂੰ ਲਾਰੇ ਲਾ ਲੂ ਕੇ ਖਵਾਈ ਕਿ ਮੈਂ ਐਸੇ ਵੈਸੇ ਕੁਛ ਵੀ, ਬਸ ਗੱਲਾਂ ਜਿਹੀਆਂ ਬਣਾ ਕੇ ਦੋ ਤਿੰਨ ਬਾਈਟ ਖਵਾਏ, ਇੰਨੀ ਖਾਏ ਉਹਨੇ, ਉਸ ਤੋਂ ਜ਼ਿਆਦਾ ਨਹੀਂ ਖਾਏ। ਰੋਟੀ ਬਹੁਤ ਘੱਟ ਖਾਂਦੀ ਹੈ, ਬਟ ਖਾਣ ਤਾਂ ਲੱਗ ਗਈ ਅੱਗੇ ਨਾਲੋਂ, ਬਟ ਘੱਟ ਖਾਂਦੀ ਹੈਗੀ। ਜਿਵੇਂ ਬੱਚਾ ਮੰਨ ਲਓ ਇੱਕ ਪੂਰੀ ਪਰਾਂਠੀ ਖਾ ਲੇ, ਉਵੇਂ ਨਹੀਂ ਖਾਂਦੀ। ਤੇ ਬਸ ਹੁਣ ਇੱਥੇ ਪਾਪਾ ਜਾ ਰਹੇ ਸੀ ਉਹਨੂੰ ਛੱਡਣ ਤੇ ਮੈਂ ਉਹਨੂੰ ਬਾਏ ਬਾਏ ਕਰ ਰਹੀ ਸੀ। ਤੇ ਬਸ ਹੁਣ ਚੱਲ ਜਾਣਗੇ ਉਹ, ਉਸ ਤੋਂ ਬਾਅਦ ਫਿਰ ਮੈਂ 2-3 ਮਿੰਟ ਉੱਥੇ ਖੜ੍ਹ ਕੇ ਦੇਖੂੰਗੀ ਵੀ ਕਿੱਥੇ ਉਹ ਪਹੁੰਚ ਗਏ, ਇੱਥੇ ਪਹੁੰਚ ਗਏ। ਮੈਂ ਹਮੇਸ਼ਾ ਕੋਈ ਵੀ ਜਾਂਦਾ, ਮੇਰੇ ਹਸਬੈਂਡ ਜਾਂਦੇ ਆ ਨਾ, ਮੈਂ ਇਹਨਾਂ ਨੂੰ ਗੇਟ ਤੱਕ ਜ਼ਰੂਰ ਛੱਡਦੀ ਹਾਂ ਅਤੇ ਮੈਂ ਇਹਨਾਂ ਨੂੰ ਫਿਰ ਦੇਖਦੀ ਰਹਿੰਦੀ ਹਾਂ ਜਦੋਂ ਤੱਕ ਗਲੀ ਖਤਮ ਨਹੀਂ ਹੁੰਦੀ ਗੀ, ਜਦੋਂ ਤੱਕ ਇਹ ਮੋੜ ਨਹੀਂ ਮੁੜਦੇ। ਮੇਰੀ ਇਹੀ ਹੈਬਿਟ ਹੈਗੀ, ਮੰਨ ਲਓ ਮੋਕਸ਼ੀ ਜਾਵੇ, ਮੰਨ ਲਓ ਮੇਰੇ ਹਸਬੈਂਡ ਜਾਣ, ਮੇਰੀ ਆਦਤ ਹੈ ਮੈਂ ਉਹਨਾਂ ਨੂੰ ਦੂਰ ਤੱਕ ਦੇਖਦੇ ਰਹਿਣਾ ਹੈਗਾ। ਮੈਨੂੰ ਪਤਾ ਨਹੀਂ ਸ਼ੁਰੂ ਤੋਂ ਹੀ ਹੈਬਿਟ ਹੈ ਮੇਰੀ। ਮੈਂ ਆਪਣੇ ਹਸਬੈਂਡ ਨੂੰ ਵੀ ਜਦੋਂ ਸ਼ੋਪ ਤੋਂ ਜਾਂਦੇ ਆ ਨਾ, ਆਪਣਾ ਬਾਹਰ ਗੇਟ ਤੱਕ ਛੱਡ ਕੇ ਆਉਂਦੀ ਹਾਂ, ਮੋਕਸ਼ੀ ਨੂੰ ਵੀ। ਮੇਰੀ ਸ਼ੁਰੂ ਤੋਂ ਹੈਬਿਟ ਹੈਗੀ, ਮੈਂ ਜਦੋਂ ਤੱਕ ਚੰਗੀ ਤਰ੍ਹਾਂ ਇਹਨਾਂ ਨੂੰ ਦੋਨਾਂ ਨੂੰ ਬਾਏ ਨਹੀਂ ਕਰ ਦਿੰਦੀ, ਮੈਨੂੰ ਚੈਨ ਨਹੀਂ ਆਉਂਦਾ ਗਾ। ਅਤੇ ਬਾਕੀ ਤੁਸੀਂ ਵੀ ਸਾਰੇ ਮੇਰੇ ਤਰ੍ਹਾਂ ਹੀ ਹੋ ਕਿ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਉਸ ਤੋਂ ਬਾਅਦ ਜਿਵੇਂ ਹੀ ਮੋਕਸ਼ੀ ਗਈ, ਉਵੇਂ ਮੈਂ ਅੰਦਰ ਆ ਗਈ ਆਪਣੇ ਰੂਮ ਦੇ ਵਿੱਚ, ਕਿਉਂਕਿ ਸਾਰਾ ਖਲਾਰਾ ਪਿਆ ਹੋਇਆ ਸੀਗਾ। ਮੈਂ ਕੁਛ ਨਹੀਂ ਕੀਤਾ ਸੀ ਕੰਮ, ਸਿਰਫ ਪਹਿਲਾਂ ਉੱਠਦੇ ਸਾਰ ਆਪਣਾ ਚਾਹ ਵਗੈਰਾ ਪੀ ਕੇ ਮੋਕਸ਼ੀ ਨੂੰ ਹੀ ਭੇਜਿਆ ਸੀਗਾ। ਅਤੇ ਤਾਂ ਤੁਸੀਂ ਸਾਰੇ ਐਵੇਂ ਵੀ ਸੋਚ ਰਹੇ ਹੋਵੋਗੇ ਵੀ ਕੱਲ੍ਹ ਤਾਂ ਇਹਨੇ ਨਿੰਬੂ ਪਾਣੀ ਪੀਤਾ, ਅੱਜ ਚਾਹ ਵੀ ਪੀ ਲਈ। ਪਤਾ ਕੀ ਹੋਇਆ, ਕੱਲ੍ਹ ਨਾ ਮੈਂ ਸਾਰਾ ਦਿਨ ਅਜੀਬ ਜਿਹਾ ਹੁੰਦਾ ਰਿਹਾ ਮੇਰੇ ਨਾਲ। ਜਿਵੇਂ ਸਵੇਰੇ ਉੱਠਦੇ ਮੈਂ ਚਾਹ ਪੀਂਦੀ ਹਾਂ ਨਾ, ਮੇਰਾ ਕੱਲ੍ਹ ਬਹੁਤ ਜ਼ਿਆਦਾ ਸਿਰ ਦੁਖਿਆ। ਉਹਦੇ ਕਰਕੇ ਨਾ ਫਿਰ ਮੈਂ ਕਿਹਾ ਚਲੋ ਅੱਜ ਫਿਰ ਚਾਹ ਪੀ ਲੈਂਦੇ, ਕੋਈ ਵੀ ਖਾਲੀ ਪੀ ਲੈਂਦੇ, ਨਹੀਂ ਕੋਈ ਥੋੜ੍ਹਾ ਘੱਟ ਲਾਈਟ ਮਿੱਠਾ ਪਾ ਲੈਂਦੀ, ਕੁਛ ਤਾਂ ਜੁਗਾੜ ਲਾਈਏ। ਚਾਹ ਬਿਨਾਂ ਤਾਂ ਬਿਲਕੁਲ, ਸਵੇਰ ਦੀ ਚਾਹ ਬਿਨਾਂ ਨਹੀਂ ਰਹਿ ਸਕਦੀ ਮੈਂ, ਸ਼ਾਮ ਦੀ ਚਾਹੇ ਮੈਂ ਅਵੋਇਡ ਕਰਦਾ, ਕੋਈ ਗੱਲ ਨਹੀਂ। ਅਤੇ ਬਸ ਹੁਣ ਆਪਣਾ ਮੈਂ ਕਮਰਾ ਵਗੈਰਾ ਆਪਣਾ ਸੈੱਟ ਕਰਕੇ, ਸਾਰਾ ਵਿਛਾ ਕੇ, ਜੋ ਵੀ ਚਾਦਰਾਂ ਵਗੈਰਾ ਸੀ ਸਾਰੀਆਂ ਤੈਅ ਕਰਕੇ, ਸੈੱਟ ਕਰਕੇ, ਫਿਰ ਮੈਂ ਆ ਗਈ ਸੀ ਲੋਬੀ ਦੇ ਵਿੱਚ। ਲੋਬੀ ਦੇ ਵਿੱਚ ਵੀ ਖਲਾਰਾ ਵਗੈਰਾ ਪਿਆ ਸੀ, ਉਹਨੂੰ ਚੱਕਿਆ ਸਾਰਿਆਂ ਨੂੰ, ਕਿਉਂਕਿ ਨਾ ਆਪਾਂ ਜਦੋਂ ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਕਰਨ ਵਾਲਾ, ਇੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਮਾਇੰਡ 'ਤੇ ਸਵੇਰੇ ਸਵੇਰੇ। ਇੱਕ ਤਾਂ ਵੀਡੀਓ ਸ਼ੂਟ ਕਰਨੀ ਹੁੰਦੀ ਹੈ, ਦੂਜੀ ਘਰ ਦੀ ਸਫਾਈ, ਤੀਜਾ ਬੱਚਾ। ਮੇਰੇ ਮਾਇੰਡ 'ਤੇ ਇੰਨਾ ਸਵੇਰੇ ਸਵੇਰੇ ਪ੍ਰੈਸ਼ਰ ਹੋ ਜਾਂਦਾ ਹੈਗਾ ਕਈ ਵਾਰ ਤਾਂ ਫਿਰ ਮੈਂ ਆਪਣੀ ਵੀਡੀਓ ਸ਼ੂਟਿੰਗ ਕਰਨਾ ਜਾਂ ਕੋਈ ਵੀ ਕੰਮ ਵਿੱਚ ਛੱਡ ਦਿੰਦੀ ਹਾਂ। ਮੰਨ ਲਓ ਜੇ ਮੈਨੂੰ ਕੰਮ ਕਰਦੇ ਕਰਦੇ ਮੈਨੂੰ ਐਂ ਹੋ ਰਿਹਾ ਕਿ ਹੁਣ ਨਹੀਂ ਹੋ ਰਿਹਾ, ਤਾਂ ਮੈਂ ਉੱਥੇ ਹੀ ਛੱਡ ਦਿੰਦੀ ਹੈਗੀ। ਮੈਂ ਫਿਰ ਆਪਣੇ ਕੰਮ ਨੂੰ ਲਟਕਾਉਂਦੀ ਨਹੀਂ ਵੀ ਹਾਂ ਵੀ ਫਟਾਫਟ ਕਰਦੇ ਵੀ ਗਾਹ ਜਿਹਾ ਪਾ ਦਾ ਨਾ, ਮੈਂ ਉੱਥੇ ਹੀ ਛੱਡ ਦਿੰਦੀ ਹਾਂ, ਫਿਰ ਆਰਾਮ ਨਾਲ ਬਾਅਦ ਦੇ ਵਿੱਚ ਕਰ ਲੈਂਦੀ ਹੈਗੀ। ਅਤੇ ਮੈਂ ਨਾ ਸ਼ੂਟਿੰਗ ਵਗੈਰਾ ਜਦੋਂ ਕਰਦੀ ਹਾਂ, ਉਦੋਂ ਮੈਂ ਆਪਣੇ ਕੈਮਰੇ ਨੂੰ ਬਾਰ-ਬਾਰ ਇੱਧਰ ਰੱਖ, ਉੱਧਰ ਰੱਖ। ਕੋਈ ਸੌਖਾ ਕੰਮ ਨਹੀਂ ਹੈ, ਹੈ ਨਾ? ਕੋਈ ਵੀ ਕੰਮ ਕਰਨਾ ਆਪਾਂ, ਸਾਰੇ ਕੰਮ ਔਖੇ ਹੁੰਦੇ ਨੇ। ਅਤੇ ਬਾਕੀ ਤੁਹਾਡੇ ਸਾਰਿਆਂ ਲਈ ਮੈਂ ਵੀਡੀਓ ਬਣਾਉਂਦੀ ਹਾਂ ਕਲੀਨਿਕ ਵਲੋਗਸ ਡੇਲੀ। ਮੈਨੂੰ ਐਵੇਂ ਹੁੰਦਾ ਕਿ ਮੇਰੀ ਜਿਹੜੀ YouTube family ਹੈ, ਮੇਰੇ ਸਬਸਕ੍ਰਾਈਬਰ ਨੇ, ਹੈ ਨਾ, ਤੁਹਾਡੇ ਸਾਰਿਆਂ ਲਈ ਮੈਂ ਕੰਮ ਕਰਦੀ ਹਾਂ। ਸੋ ਤੁਸੀਂ ਸਾਰੇ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ, ਅਤੇ ਆਪਣੀ ਜਿਹੜਾ ਵੀ ਮੇਰੇ ਚੈਨਲ 'ਤੇ ਫਸਟ ਟਾਈਮ ਆਉਂਦਾ ਹੈਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਤੁਹਾਨੂੰ ਜਲਦੀ ਜਲਦੀ ਮਿਲੇ। ਅਤੇ ਬਸ ਇਹੀ ਤੁਹਾਨੂੰ ਸਾਰਿਆਂ ਨੂੰ ਕਹਿਣਾ ਸੀ ਕਿ ਬਹੁਤ ਜ਼ਿਆਦਾ ਮਿਹਨਤ ਹੈਗੀ। ਮੰਨ ਲਓ ਕਿ ਆਪਾਂ ਪਹਿਲਾਂ ਸ਼ੂਟਿੰਗ ਕਰਾਂਗੇ, ਫਿਰ ਉਹਦੀ ਸਾਰੀ ਐਡੀਟਿੰਗ ਕਰਨੀ ਪੈਂਦੀ ਹੈਗੀ ਅਤੇ ਬਹੁਤ ਕੰਮ ਹੁੰਦਾ ਹੈਗਾ, ਜੋ ਕਿ ਹੈ ਨਾ ਕਰਨਾ ਸੌਖਾ ਤਾਂ ਨਹੀਂ ਹੈ। ਬੱਚੇ ਦੇ ਨਾਲ ਘਰ ਸਾਂਭਣਾ, ਸਾਰੀ ਚੀਜ਼ਾਂ ਨੂੰ ਹੈਂਡਲ ਕਰਨਾ ਬਹੁਤ ਔਖਾ ਹੁੰਦਾ ਕਈ ਵਾਰ ਤਾਂ। ਬਟ ਤੁਹਾਡੇ ਸਾਰਿਆਂ ਲਈ ਮੈਂ ਫਿਰ ਵੀ ਕੰਮ ਕਰਦੀ ਪਈ ਹਾਂ ਅਤੇ ਤੁਸੀਂ ਮੇਰੀ ਮਿਹਨਤ ਨੂੰ ਜ਼ਰੂਰ ਕਬੂਲਿਆ ਕਰੋ ਅਤੇ ਵੀਡੀਓ ਨੂੰ ਪਸੰਦ ਜ਼ਰੂਰ ਕਰਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਕਮੈਂਟ ਵੀ ਕਰਿਆ ਕਰੋ ਪਿਆਰਾ ਜਿਹਾ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਹੈ। ਕੁਛ ਸੁਜੈਸ਼ਨ ਦੇਣਾ ਤਾਂ ਵੀ ਦਿਆ ਕਰੋ। ਅਤੇ ਬਸ ਹੁਣ ਉਸ ਤੋਂ ਬਾਅਦ ਮੈਂ ਆਪਣਾ ਸਾਰਾ ਖਲਾਰਾ ਵਗੈਰਾ ਚੱਕ ਕੇ, ਸਾਰਾ ਕੰਮ ਕਰਕੇ ਆ ਗਈ ਸੀ ਕਿਚਨ ਦੇ ਵਿੱਚ, ਕਿਉਂਕਿ ਫਿਰ ਮੈਂ ਸੋਚ ਰਹੀ ਸੀ ਕੜੀ ਵਗੈਰਾ ਬਣਾ ਲੈਣੀ ਅੱਜ। ਪਹਿਲਾਂ ਤਾਂ ਸੋਚਿਆ ਕੀ ਬਣਾਵਾਂ ਅੱਜ, ਕਿਉਂਕਿ ਨਾ ਸਬਜ਼ੀਆਂ ਮੰਡੀ ਗਏ ਸੀ ਨਾ ਅਸੀਂ, ਦੋ ਤਿੰਨ ਹੀ ਲਿਆਏ ਸੀ, ਉਹ ਖਤਮ ਹੋ ਗਈਆਂ ਸੀਗੀਆਂ। ਫਿਰ ਮੈਂ ਸੋਚਿਆ ਸੀਗਾ ਜਾਂ ਤਾਂ ਚਨੇ ਭਿਗੋ ਲੈਂਦੀ ਹਾਂ ਰਾਤੀ ਜਾਂ ਫਿਰ ਕੜੀ ਬਣਾ ਲਾਂਗੀ ਸਵੇਰੇ। ਅਤੇ ਚਨੇ ਮੈਂ ਭਿਗੋਏ ਨਹੀਂ, ਫਿਰ ਮੈਂ ਕਿਹਾ ਚਲੋ ਕੜੀ ਬਣਾ ਲੈਂਦੇ ਹਾਂ। ਫਿਰ ਮੈਂ ਲੱਸੀ ਮੰਗਾ ਲਈ ਸੀ, ਉਹ ਜੱਗ ਦੇ ਵਿੱਚ ਕੱਢ ਲਈ। ਉਸ ਤੋਂ ਬਾਅਦ ਫਿਰ ਮੈਂ ਆਲੂ ਵਗੈਰਾ ਛਿੱਲਣ ਲੱਗ ਗਈ ਸੀ, ਲਸਣ ਛਿੱਲਿਆ ਅਤੇ ਨਾਲ ਪਿਆਜ਼, ਜੋ ਵੀ ਸਾਰਾ ਸਮਾਨ ਛਿੱਲ ਕੇ ਰੱਖ ਲਿਆ। ਅਤੇ ਉਸ ਤੋਂ ਬਾਅਦ ਜਦ ਜਿਵੇਂ ਮੈਂ ਸਮਾਨ ਛਿੱਲ ਰਹੀ ਸੀ ਤਾਂ ਮੇਰੇ ਹਸਬੈਂਡ ਵਗੈਰਾ ਕਹਿੰਦੇ ਕਿ ਮੈਂ ਦੁਕਾਨ 'ਤੇ ਜਾਣਾ, ਫਟਾਫਟ ਤੂੰ ਮੈਨੂੰ ਰੋਟੀ ਬਣਾ ਦੇ ਪਹਿਲਾਂ। ਵੈਸੇ ਨਾਸ਼ਤਾ ਇਹ ਬਹੁਤ ਘੱਟ ਕਰਦੇ ਨੇ, ਕਿਉਂਕਿ ਅੱਜ 8 ਕੁ ਵਜੇ ਇਹ ਉੱਠ ਗਏ ਸੀਗੇ, ਤਾਂ ਕਰਕੇ ਫਿਰ ਇਹਨਾਂ ਨੂੰ ਭੁੱਖ ਲੱਗਣ ਲੱਗ ਗਈ ਸੀ, ਤਾਂ ਕਰਕੇ ਇਹ ਮੈਨੂੰ ਕਹਿੰਦੇ ਵੀ ਅੱਜ ਨਾਸ਼ਤਾ ਬਣਾ ਦੇ। ਤਾਂ ਫਿਰ ਮੈਂ ਤਾਜ਼ਾ ਤਾਜ਼ਾ ਆਟਾ ਗੁੰਨਿਆ, ਕਿਉਂਕਿ ਫਿਰ ਆਟਾ ਪਿਆ ਸੀਗਾ ਥੋੜ੍ਹਾ ਜਿਹਾ। ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਇਹਨਾਂ ਨੂੰ ਤਾਜ਼ੇ ਆਟੇ ਦੀ ਮੈਂ ਰੋਟੀ ਬਣਾ ਕੇ ਦੇਵਾਂਗੀ ਵੀ ਕਦੇ ਕਦੇ ਇਹਨਾਂ ਨੇ ਨਾਸ਼ਤਾ ਕਰਨਾ ਹੁੰਦਾ ਹੈਗਾ। ਤਾਂ ਕਰਕੇ ਫਿਰ ਮੈਂ ਤਾਜ਼ਾ ਤਾਜ਼ਾ ਆਟਾ ਗੁੰਨਿਆ ਇਹਨਾਂ ਵਾਸਤੇ ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਪਰਾਂਠੀਆਂ ਬਣਾ ਕੇ ਦਿੱਤੀਆਂ ਦੇਸੀ ਘਿਓ ਦੀਆਂ ਅਤੇ ਨਾਲ ਤੋਰੀ ਦੀ ਸਬਜ਼ੀ ਪਈ ਸੀਗੀ ਕੱਲ੍ਹ ਰਾਤੀ, ਥੋੜ੍ਹੀ ਥੋੜ੍ਹੀ ਜਿਹੀ ਪਈ ਸੀ ਕੌਲੀ, ਜ਼ਿਆਦਾ ਨਹੀਂ ਸੀਗੀ, ਅਤੇ ਫਿਰ ਉਹਦੇ ਨਾਲ ਇਹਨਾਂ ਨੇ ਰੋਟੀ ਖਾ ਲਈ। ਅਤੇ ਜਿਵੇਂ ਮੈਂ ਇਹਨਾਂ ਨੂੰ ਪਰਾਂਠੇ ਵਗੈਰਾ ਦਿੱਤੀ ਬਣਾ ਕੇ, ਇਹਨਾਂ ਨੇ ਰੋਟੀ ਖਾ ਲਈ। ਉਸ ਤੋਂ ਬਾਅਦ ਫਿਰ ਮੈਂ ਮੇਰੇ ਲਈ, ਮੰਮੀ ਲਈ ਜਾਂ ਪਾਪਾ ਨੂੰ ਵੀ ਦੇ ਦਿੱਤੀ, ਸਾਰਿਆਂ ਲਈ ਮੈਂ ਨਾਸ਼ਤਾ ਬਣਾ ਲਿਆ ਸੀ। ਫਿਰ ਮੈਂ ਸੋਚਿਆ ਸੀ ਵੀ ਵਾਰ-ਵਾਰ ਤਵੇ ਨੂੰ ਕਿਉਂ ਆਪਾਂ ਨਾ ਬਾਲਣਾ ਜਾਂ ਵਾਰ-ਵਾਰ ਕਿਉਂ ਖਲਾਰਾ ਪਾਉਣਾ, ਵੀ ਇੱਕੋ ਵਾਰ ਰੋਟੀ ਬਣਾ ਲੈਂਦੀ ਹੈਗੀ। ਤਾਂ ਕਰਕੇ ਫਿਰ ਮੈਂ ਸਾਡੇ ਸਾਰਿਆਂ ਦੀ ਬਣਾ ਕੇ ਰੱਖ ਲਈ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਕੜੀ ਵਗੈਰਾ ਬਣਾਉਣ ਲੱਗ ਗਈ ਸੀਗੀ। ਨਾਸ਼ਤਾ ਬਣਾ ਕੇ, ਨਾਸ਼ਤਾ ਮੈਂ ਕਰਿਆ ਨਹੀਂ ਸੀ ਹਲੇ, ਬਟ ਬਣਾ ਕੇ ਰੱਖ ਲਿਆ ਸੀ। ਮੈਂ ਨਾਸ਼ਤਾ ਕਰ ਰਹੀ 12:30 ਵਜੇ, ਮੈਨੂੰ ਟਾਈਮ ਹੀ ਨਹੀਂ ਮਿਲਿਆ ਕਿਉਂਕਿ ਕੰਮ ਵਗੈਰਾ ਕਰ ਰਹੀ ਸੀ ਅਤੇ ਤਾਂ ਕਰਕੇ ਬਸ ਕੁਛ ਮੈਂ ਵੀਡੀਓ ਅਪਲੋਡ ਕਰਨੀ ਸੀ, ਉਹਦੇ 'ਚ ਲੱਗ ਗਈ ਸੀ। ਫਿਰ ਮੈਨੂੰ ਨਾਸ਼ਤਾ ਕਰਨ ਦਾ ਟਾਈਮ ਨਹੀਂ ਲੱਗਿਆ। ਸਵੇਰ ਦੀ ਖਾਲੀ ਕੱਪ ਚਾਹ ਪੀਤੀ ਹੋਈ ਸੀ 7:30 ਵਜੇ ਦੀ ਅਤੇ ਸਾਰਾ ਦਿਨ ਉਸ ਤਰ੍ਹਾਂ ਹੀ ਕੰਮ ਕਰਿਆ ਸਿੰਪਲ, ਨਾ ਵਿੱਚ ਕੁਛ ਖਾਇਆ ਨਾ ਪੀਤਾ। 12:30 ਵਜੇ ਰੋਟੀ ਖਾਈ। ਮੈਨੂੰ ਇਹ ਦੇਖ ਲਓ, ਮੈਂ ਤੁਹਾਡੇ ਸਾਰਿਆਂ ਲਈ ਕਿੰਨੀ ਮਿਹਨਤ ਕਰਦੀ ਹਾਂ, ਬਿਨਾਂ ਖਾਣਾ ਖਾਧੇ ਕਿੰਨਾ ਕੰਮ ਕਰੀ ਜਾਂਦੀ ਹੁੰਦੀ ਹਾਂ ਕਿ ਨਾਲ ਲਗਾਤਾਰ।
ਮੈਨੂੰ ਐਵੇਂ ਹੁੰਦਾ ਕਿ ਮੈਂ ਬਸ ਆਪਣਾ ਕੰਮ ਕੰਪਲੀਟ ਕਰਾਂ, ਕਿ ਤੁਸੀਂ ਮੇਰੀ ਵੀਡੀਓ ਦੀ ਵੇਟ ਕਰਦੇ ਹੋ ਹੈ ਨਾ, ਤਾਂ ਸਾਰੇ ਜਣੇ, ਤਾਂ ਕਰਕੇ ਮੈਂ ਆਪਣਾ ਕੰਮ ਕਰਦੀ ਰਹਿੰਦੀ ਹਾਂ ਘਰ ਦਾ ਵੀ ਅਤੇ ਨਾਲ ਵੀਡੀਓ ਵੀ ਸ਼ੂਟਿੰਗ ਕਰਨੀ ਹੁੰਦੀ ਹੈ, ਨਾਲ ਵੀਡੀਓ ਅਪਲੋਡਿੰਗ ਦਾ ਵੀ ਕੰਮ ਵਿੱਚ ਪ੍ਰੋਸੈਸ ਚੱਲਦਾ ਰਹਿੰਦਾ ਮੇਰਾ। ਤਾਂ ਕਰਕੇ ਬਸ ਮੈਨੂੰ ਖਾਣੇ ਦਾ ਹੁੰਦਾ ਕਿ ਮੈਂ ਬਾਅਦ 'ਚ ਖਾ ਲੂੰਗੀ, ਕੋਈ ਨਹੀਂ ਬਾਅਦ 'ਚ ਖਾ ਲੂੰਗੀ।
ਸੋ ਸੋਰੀ ਦੋਸਤੋ, ਮੈਨੂੰ ਨਾ ਬਹੁਤ ਇੰਪੋਰਟੈਂਟ ਵਿੱਚ ਕਾਲ ਆ ਗਈ ਸੀ ਅਤੇ ਫਿਰ ਮੈਂ ਉਹ ਸੁਣਨ ਲੱਗ ਗਈ ਸੀ ਅਤੇ ਮੈਂ ਆਪਣੀ ਰਿਕਾਰਡਿੰਗ ਵਿੱਚ ਛੱਡ ਦਿੱਤੀ ਸੀ ਅਤੇ ਹੁਣ ਮੈਂ ਦੁਬਾਰਾ ਤੋਂ ਆਪਣੀ ਰਿਕਾਰਡਿੰਗ ਸਟਾਰਟ ਕਰ ਰਹੀ ਹਾਂ।
ਆਪਣਾ
ਅਤੇ ਬਸ ਮੈਂ ਇੱਥੇ ਆਪਣੀ ਕੜ੍ਹੀ ਦੀ ਤਿਆਰੀ ਕਰ ਰਹੀ ਸੀ। ਬੇਸਣ ਦਾ ਮੈਂ ਲੱਸੀ ਦੇ ਵਿੱਚ ਪਾ ਕੇ ਘੋਲ ਜਿਹਾ ਬਣਾਇਆ ਸੀਗਾ। ਕਈ ਦਹੀਂ ਦਾ ਬਣਾ ਲੈਂਦੇ ਹੈਗੇ, ਕਈ ਖੱਟੀ ਲੱਸੀ ਲੈਂਦੇ ਹੈਗੇ, ਮੈਂ ਲੱਸੀ ਹੋਈ ਲੈਂਦੀ ਸ਼ੁਰੂ ਤੋਂ। ਬਸ ਹੁਣ ਮੈਂ ਆਪਣਾ ਤੜਕਾ ਮਾਰ ਦੂੰਗੀ, ਲਸਣ ਵਗੈਰਾ ਛਿੱਲ ਕੇ ਕੱਟ ਕੇ ਰੱਖ ਲਿਆ ਸੀ, ਉਹ ਪਾਉਂਗੀ, ਜੀਰਾ ਪਾ ਦੂੰਗੀ। ਨਾਲ ਨਾ ਮੈਂ ਲੰਬੀ ਸ਼ੇਪ ਦੇ ਵਿੱਚ ਪਿਆਜ਼ ਕੱਟਿਆ ਸੀ, ਆਲੂ ਵੀ, ਅਤੇ ਉਹ ਪਾ ਕੇ ਚੰਗੀ ਤਰ੍ਹਾਂ ਭੁੰਨੂੰਗੀ। ਉਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਨੂਣ, ਮਿਰਚ, ਹਲਦੀ, ਜੋ ਵੀ ਸਮਾਨ ਆਪਾਂ ਨਮਕ ਵਗੈਰਾ ਪਾਉਣਾ ਹੁੰਦਾ ਉਹ ਪਾ ਕੇ ਅਤੇ ਫਿਰ ਮੈਂ ਜਿਹੜਾ ਘੋਲ ਬਣਾਇਆ ਨਾ ਬੇਸਣ ਦਾ ਉਹ ਪਾ ਦੂੰਗੀ। ਫਿਰ ਇਹਨੂੰ ਮੈਂ ਘੰਟਾ ਰਝਾਊਂਗੀ ਕੜ੍ਹੀ ਨੂੰ, ਘੰਟਾ ਡੇਢ ਕਮ ਸੇ ਕਮ, ਫਿਰ ਬਹੁਤ ਸਵਾਦ ਬਣਦੀ ਹੈ ਕਿ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਲਿਆ ਕਰੋ ਕਦੇ ਕਦੇ। ਅਤੇ ਉਸ ਤੋਂ ਬਾਅਦ ਫਿਰ ਮੈਂ ਨਾਲ ਨਾਲ ਹੁਣ ਦੇਖ ਲਓ ਤੁਸੀਂ, ਜਿਵੇਂ ਮੈਂ ਆਲੂ ਪਿਆਜ਼ ਪਾਏ ਸੀ, ਨਾਲ ਦੀ ਨਾਲ ਮੈਂ ਆਪਣੇ ਟਮਾਟਰ ਅਤੇ ਮਿਰਚਾਂ ਵਗੈਰਾ ਕੱਟਣ ਲੱਗ ਗਈ ਸੀਗੀ। ਅਤੇ ਫਿਰ ਜਦੋਂ ਮੈਂ ਟਮਾਟਰ ਵਗੈਰਾ ਪਾ ਦੂੰਗੀ ਅਤੇ ਨਾਲ ਨਾਲ ਫਿਰ ਮੇਰੇ ਬਰਤਨ ਕੁਛ ਹੋਏ ਪਏ ਸੀਗੇ, ਕੁਛ ਤਾਂ ਨਾਸ਼ਤੇ ਵਾਲੇ ਸੀ ਅਤੇ ਕੁਛ ਜਿਵੇਂ ਮੈਂ ਆਲੂ ਪਿਆਜ਼ ਵਗੈਰਾ ਕੱਟੇ ਸੀਗੇ, ਸਮਾਨ ਸੀਗਾ, ਉਹ ਵਾਲੇ ਬਰਤਨ ਹੋ ਜਾਣਗੇ, ਕਿਉਂਕਿ ਨਾ ਜਦੋਂ ਆਪਾਂ ਕਿਚਨ ਦੇ ਵਿੱਚ ਸਬਜ਼ੀ ਵਗੈਰਾ ਬਣਾਉਂਦੇ ਹਾਂ ਬਹੁਤ ਸਾਰੇ ਬਰਤਨ ਹੋ ਜਾਂਦੇ। ਜਿੰਨਾ ਚਿਰ ਆਪਾਂ ਕਿਚਨ ਦੇ ਵਿੱਚ ਖੜ੍ਹੇ ਰਵਾਂਗੇ, ਕੰਮ ਕਰਦੇ ਰਵਾਂਗੇ, ਉਨਾ ਚਿਰ ਆਪਣਾ ਕਿਚਨ ਗੰਦਾ ਵੀ ਹੁੰਦਾ ਰਹੇਗਾ ਅਤੇ ਬਰਤਨ ਵੀ ਹੁੰਦੇ ਰਹਿਣਗੇ। ਫਿਰ ਮੈਂ ਨਾਲ ਦੀ ਨਾਲ ਆਪਣੇ ਬਰਤਨ ਵਗੈਰਾ ਸਾਫ਼ ਕਰਦੀ ਰਹਿੰਦੀ ਹਾਂ। ਜਿਵੇਂ ਨਾ ਕਈ ਵਾਰ ਤਾਂ ਮੈਂ ਇਹ ਹੁੰਦਾ ਕਿ ਬਰਤਨ ਧੋ ਕੇ ਟੋਕਰੇ ਦੇ ਵਿੱਚ ਪਾ ਦਿੰਦੀ ਹਾਂ ਵੀ ਬਾਹਰ ਸੁਕਾ ਦਿੰਦੀ ਹਾਂ। ਕਈ ਵਾਰ ਇਹ ਹੁੰਦਾ ਕਿ ਬਰਤਨ ਮੈਨੂੰ ਐਂ ਹੋ ਰਿਹਾ ਵੀ ਥੋੜ੍ਹੇ ਬਹੁਤ ਨੇ ਹੈ ਨਾ, ਥੋੜ੍ਹੇ ਜਿਹੇ ਨੇ, ਫਿਰ ਮੈਂ ਉੱਥੇ ਧੋ ਕੇ ਉੱਥੇ ਪਾ ਦਿੰਦੀ ਹੁੰਦੀ ਹਾਂ, ਫਿਰ ਥੋੜ੍ਹੀ ਦੇਰ ਬਾਅਦ ਟੰਗ ਦਿੰਦੀ ਹੁੰਦੀ ਹਾਂ ਸਟੈਂਡ ਦੇ ਵਿੱਚ, ਕਿਉਂਕਿ ਮੈਂ ਜ਼ਿਆਦਾ ਬਰਤਨਾਂ ਦਾ ਉੱਥੇ ਖਲਾਰਾ ਨਹੀਂ ਪਾਉਂਦੀ, ਕਿਉਂਕਿ ਪਹਿਲਾਂ ਹੀ ਛੋਟਾ ਜਿਹਾ ਕਿਚਨ ਆ ਨਾ, ਉਹਨੂੰ ਆਪਾਂ ਭਰੀ ਜਾਵਾਂਗੇ ਭਾਂਡਿਆਂ ਨਾਲ, ਉਹ ਹੋਰ ਬੁਰਾ ਲੱਗਦਾ ਰਹਿੰਦਾ ਹੈਗਾ। ਤਾਂ ਕਰਕੇ ਨਾ ਮੈਂ ਆਪਣੇ ਉੱਥੋਂ ਜ਼ਿਆਦਾ ਖਲਾਰਾ ਨਹੀਂ ਪਾਉਂਦੀ ਕਿ ਆਪਣੇ ਬਰਤਨ ਨਾਲ ਦੀ ਨਾਲ ਧੋਣ ਤੋਂ ਬਾਅਦ ਨਾਲ ਨਾਲ ਜੋੜਦੀ ਰਹਿੰਦੀ ਹੈਗੀ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ, ਜਿਹੜਾ ਕੋਈ ਮੇਰੇ ਚੈਨਲ 'ਤੇ ਫਸਟ ਟਾਈਮ ਆਉਂਦਾ ਹੈਗਾ। ਅਤੇ ਮੈਨੂੰ ਬਹੁਤ ਸਾਰੇ ਚੰਗੇ ਕਮੈਂਟ ਆਉਂਦੇ ਆ, ਐਸੀ ਗੱਲ ਨਹੀਂ ਹੈ। ਕਈ ਜਿਵੇਂ ਮੈਂ ਵਿੱਚ ਕਈ ਵਾਰ ਬੋਲ ਦਿੰਦੀ ਹਾਂ ਬੈਡ ਕਮੈਂਟ ਨਾ ਕਰਿਆ ਕਰੋ ਜਾਂ ਕਿਵੇਂ, ਮੈਨੂੰ ਚੰਗੇ ਕਮੈਂਟ ਵੀ ਬਹੁਤ ਆਉਂਦੇ ਹੈਗੇ। ਅਤੇ ਜਿਹਨੇ ਮੈਨੂੰ ਚੰਗੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਮੈਨੂੰ ਇੰਨਾ ਸਪੋਰਟ ਕਰਦੇ ਹੋ, ਇੰਨਾ ਮੋਟੀਵੇਸ਼ਨ ਕਰਦੇ ਹੋ ਨਾ ਕਿ ਜੇ ਤੁਸੀਂ ਮੋਟੀਵੇਟ ਕਰਦੇ ਹੋ ਤਾਂ ਹੀ ਮੈਂ ਮੋਟੀਵੇਸ਼ਨ ਹੁੰਦੀ ਹੈਗੀ। ਅਤੇ thank you so ਮੱਚ ਤੁਹਾਡਾ ਸਾਰਿਆਂ ਦਾ ਮੈਨੂੰ ਇੰਨਾ ਪਿਆਰ ਦੇਣ ਲਈ, ਇੰਨੀ ਸਪੋਰਟ ਦੇਣ ਲਈ। ਅਤੇ ਬਸ ਇਸ ਤਰੀਕੇ ਨਾਲ ਤੁਸੀਂ ਮੈਨੂੰ ਪਿਆਰ ਕਰਦੇ ਰਹੋ ਅਤੇ ਮੈਂ ਹਰ ਰੋਜ਼ ਤੁਹਾਡੇ ਲਈ ਕਲੀਨਿਕ ਵਲੋਗਸ ਲਿਆਂਦੀ ਰਹੂੰਗੀ।
ਤੇ ਦੋਸਤੋ, ਮੈਂ ਫਿਰ ਆਪਣਾ ਬਰਤਨ ਵਗੈਰਾ ਸਾਫ਼ ਕਰਕੇ ਨਾਲ ਦੀ ਨਾਲ ਮੈਂ ਆਪਣੇ ਕਿਚਨ ਨੂੰ ਵੀ ਕਲੀਨ ਕਰ ਦੂੰਗੀ ਚੰਗੀ ਤਰ੍ਹਾਂ ਜੀ। ਜਿੱਥੇ ਮੈਨੂੰ ਲੱਗ ਰਿਹਾ ਸੀ ਮੈਂ ਸਮਾਨ ਖਿਲਾਰਿਆ, ਉੱਥੇ ਉੱਥੇ ਚੰਗੀ ਤਰ੍ਹਾਂ ਮੈਂ ਆਪਣੇ ਇੱਕ ਵਾਰ ਕੱਪੜਾ ਮਾਰ ਦੂੰਗੀ। ਮੇਰੀ ਆਦਤ ਹੈ ਕਿ ਮੈਂ ਆਪਣੇ ਸਲੈਬ ਨੂੰ ਹਮੇਸ਼ਾ ਸਾਫ਼ ਰੱਖਦੀ ਹਾਂ, ਤਾਂ ਬਸ ਨਾਲ ਦੀ ਨਾਲ ਮੈਂ ਆਪਣੇ ਸਾਰੇ ਸਲੈਬ ਸਾਫ਼ ਕਰ ਦੂੰਗੀ। ਸੋ ਦੋਸਤੋ, ਅੱਜ ਵਾਲੀ ਮੇਰੀ ਇਹੀ ਵੀਡੀਓ ਸੀਗੀ ਕਿ ਤੁਹਾਨੂੰ ਸਾਰਿਆਂ ਨਾਲ ਮੈਂ ਅੱਜ ਵਾਲਾ ਵਲੌਗ ਸ਼ੇਅਰ ਕੀਤਾ ਹੈਗਾ। ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆਗਾ, ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਕੁਛ ਨਹੀਂ ਹੋਣਾ ਹੈਗਾ। ਤੁਸੀਂ ਇੱਕ ਬਟਨ ਦੱਬਣਾ ਅਤੇ ਮੈਨੂੰ ਮੋਟੀਵੇਸ਼ਨਲ ਮਿਲ ਜਾਂਦੀ ਹੈ, ਮੋਟੀਵੇਸ਼ਨ ਮਿਲ ਜਾਂਦੀ ਹੈ ਕਿ ਹਾਂ, ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆ ਰਹੀ ਹੈ, ਅਤੇ ਥੋੜ੍ਹਾ ਹੌਸਲਾ ਮਿਲਦਾ ਕਿ ਤੁਸੀਂ ਸਾਰੇ ਦੇਖ ਰਹੇ ਹੋ ਐਡੀ। ਮੈਨੂੰ ਇਹ ਵੀ ਦੱਸੋ ਪਹਿਲੀ ਗੱਲ ਤਾਂ ਕਿ ਤੁਸੀਂ ਸਾਰੇ ਕਿੱਥੋਂ ਕਿੱਥੋਂ, ਮੈਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਅਤੇ ਬਸ ਇਹੀ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ ਕਿ ਮੇਰੀ ਵੀਡੀਓ ਕਿੱਥੇ ਤੱਕ ਪਹੁੰਚੀ ਹੈ, ਮੈਂ ਵੀ ਦੇਖਣਾ ਹੈਗਾ। ਅਤੇ ਬਸ ਆਪਣੀ ਕੜ੍ਹੀ ਬਣ ਕੇ ਰੈਡੀ ਹੋ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਮਾਰ ਰਹੀ ਸੀ ਝਾੜੂ, ਅਤੇ ਬਸ ਝਾੜੂ ਪੋਚਾ ਮੈਂ ਬਾਅਦ 'ਚ ਬਹੁਤ ਕੰਮ ਕਰਿਆ ਸੀ, ਬਟ ਮੈਂ ਸ਼ੂਟਿੰਗ ਨਹੀਂ ਕੀਤੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਰਹੀ ਸੀ। ਤਾਂ ਕਰਕੇ ਫਿਰ ਮੈਂ ਆਪਣੀ ਵੀਡੀਓ ਦਾ ਉੱਥੇ ਐਂਡ ਕਰਤਾ ਸੀ ਵੀ ਜ਼ਿਆਦਾ ਲੰਬੀ ਹੋ ਜਾਏਗੀ ਵੀ ਫਿਰ ਤੁਸੀਂ ਸਾਰੇ ਬੋਰ ਹੋ ਜਾਓਗੇ। ਸੋ ਮੇਰੀ ਅੱਜ ਵਾਲੀ ਇਹੀ ਵੀਡੀਓ ਹੈ। ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੈ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜਾ ਕੋਈ ਮੇਰੇ ਚੈਨਲ ਦੇ ਉੱਤੇ ਫਸਟ ਟਾਈਮ ਆਇਆ ਹੈ। ਸੋ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ। ਉਦੋਂ ਤੱਕ ਲਈ bye bye friends, take care. ਆਪਣਾ ਸਾਰੇ ਧਿਆਨ ਰੱਖਿਆ ਕਰੋ, ਕਿਉਂਕਿ ਜੇ ਤੁਸੀਂ ਸਾਰੇ ਆਪਣਾ ਧਿਆਨ ਰੱਖੋਗੇ ਆਪ ਹੈ ਨਾ, ਆਪਣੀ ਸਿਹਤ ਤੰਦਰੁਸਤ ਰੱਖੋਗੇ, ਤਾਂ ਇਹ ਮੇਰੀ ਵੀਡੀਓ ਨੂੰ ਫੁੱਲ ਵਾਚ ਕਰੋਗੇ। ਸੋ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ ਨਾ ਭੁੱਲਣਾ। ਸੋ ਬਾਏ ਬਾਏ ਫਰੈਂਡਸ। ਵੈਸੇ ਮੇਰਾ ਨਾ ਤੁਹਾਨੂੰ ਸਾਰਿਆਂ ਨੂੰ ਬਾਏ ਕਰਨ ਦਾ ਦਿਲ ਨਹੀਂ ਕਰਦਾ। Bye bye.